ਤੇ ਉਹ ਵਾਲਾ ਆ ਗਿਆ ਫਿਰ ਆ ਕਰ ਹਾਂ ਐ ਤੁਹਾਨੂੰ ਸਿੱਧਾ ਵਾਲਾ ਦਾ ਵੀਡੀਓ ਦੀ ਕਲਿੱਪ ਲਈ ਤੇ ਤੁਹਾਨੂੰ ਖਾਇਆ ਵੇ ਦੋ ਬੰਨਿਆਂ ਨੂੰ ਕਮੀ ਲਾਇਆ ਪਰ ਕੁਝ ਵੀ ਨਹੀਂ ਇਹਨਾਂ ਕੋ ਨੇਪਰੇ ਨਹੀਂ ਚੜਿਆ ਕੋ ਕੰਮ ਹੋਵੇ ਪਿਆਰ ਬੜਾ ਵਸ ਲਾਓ ਜੀ ਉਸਤਾਦ ਜੀ ਦੀ ਰੋਟੀ ਆਈ ਵਾਹ ਸਭ ਖਾ ਲਈ ਰੋਟੀ ਅਸ਼ੁਦਾ ਜੀ ਸਾਰਿਆਂ ਦੇ ਆ ਜਾਣ ਸਾਰਿਆਂ ਦਾ ਸਵਾਟ ਕਰਦੇ ਆ ਤੁਹਾਰਾ ਆਪਣਾ ਇੱਕ ਹੋਰ ਨੀ ਜੀ ਤੇ ਪਿਆਰੀ ਜੀ ਵੀ ਆ ਕਮੈਂਟਾਂ ਦੀ ਵੀਡੀਓ ਦੇ ਵਿੱਚ ਤੇ ਮਰਦੇ ਆ ਖਾਦੀ ਲੈ ਹਾਂ ਐਸ ਵੀਰਾਂ ਦਾ ਗੱਲ ਸੁਣਦੀ ਅਗਲੀ ਨੂੰ ਤਾਂ ਆ ਕੇ ਕੌਮ ਬਣਾ ਲਾਗੇ ਇੱਕ ਹੀ ਗੱਲ ਕਰਦੀ ਆ। ਕਾਤੀ ਵੀਡੀਓ। ਤੋ ਤੇ ਵੀਡੀਓ ਗਲਗਲਵਾ ਲਾਤਾ। ਗੜਾ ਹੀ ਲਾਤਾ ਵੀਡੀਓ। ਆਹ ਬਿਨਾ ਗੱਲ ਤੋਂ ਸਾਨੂੰ ਸੀ ਤੋਂ ਹੀ ਲਾਏ ਆ। ਉਸਤਾਦ ਉਸਤਾਦ ਸਾਨੂੰ ਜਿੱਤ ਜੀ। ਉਸਤਾਦ ਭਾਵੇਂ ਆ ਹੀ ਇਹਨਾਂ ਨੂੰ। ਕੋਈ ਜਦੋਂ ਮਤਲਬ ਦੇਖ ਕੇ ਜੜ ਲੈ ਕੇ। ਉਸਤਾਦ ਬਰਾਮ ਲੈ ਕੇ ਅੱਜ ਮਰੀਦੀ ਕਰਦੇ ਆਂ ਉਸਤਾਦ ਸਾਡੇ ਉਸਤਾਦ ਸਾਹਿਬ ਆਹ ਮੁੰਡੇ ਦੇ ਮਰੀਦ ਉਸਤਾਦ ਸਾਹਿਬ ਇਹਨੂੰ ਕਵਈਆ ਬਣਾਉਣਾ ਰਹੇ ਸੋਨੂ ਸੀਤੋ ਜੀ ਸੋਨੂ ਸੀਤੋ ਸਾਨੀ ਇਹਨੂੰ ਕੰਮ ਕਰਾਉਂਦੇ ਕੋਈ ਨਹੀਂ ਕਵਈਆ ਤੇ ਵੇਲਾ ਲਿਆ ਕੇ ਰੱਖਿਆ ਇਥੇ ਪਰ ਇਹ ਸੋਨੂ ਸੀਤੋ ਉਸਤਾਦ ਵੇਲ ਲੈਂਦੇ ਉਸਤਾਦ ਜੀ ਨਾਲ ਕਿਤੇ ਕੰਮ ਕਰਦੇ ਆਏ ਉਸਤਾਦ ਬਾਹ ਉਸਤਾਦ ਜੀ

ਉਸਤਾਦ ਸਾਹਿਬ ਮੰਮਾ ਨੂੰ ਚੋਣਿਆ ਰਾਹ ਉਸਤਾਦ ਸਾਨੂੰ ਸੀ ਤੇ ਜਿਹੜਾ ਸਤਰਾ ਪੈਣਾ ਉਸਤਾਦ ਜੀ ਆਓ ਕੁੱਟੜ ਦੇ ਤਰ੍ਹਾਂ ਕਰ ਬੜੀ ਆ ਚਕਿੱਟ ਸੋਹਣ ਪਿਆਰ ਬੜਾ ਵਾਸਾ ਲਓ ਜੀ ਉਸਤਾਦ ਜੀ ਰੋਟੀ ਆਈ ਵਾ ਵਾ ਜੀ ਵਾ ਮੰਜੇ ਤੇ ਰੋਟੀ ਹਾਂਜੀ ਸਸਤੀ ਕਰੇ ਸਾਰਿਆਂ ਨੂੰ ਇੰਚਰੇ ਹੁਣ ਵੀ ਦੇ ਲਾ ਚਲਿਏ じゃ ਮੈਂ ਥੋੜੀ ਚੜਾਂ ਸਲ ਪੈਂਡਰ ਯਾਰਾਂ ਦਾ ਅਸਲ ਪੈਂਡਰ ਉਹ ਆਇਆ ਯਕੋਲ ਆਇਆ ਆਇਆ ਉਸਤਾਦ ਜੀ ਤੁਹਾਡੀ ਰੋਟੀ ਲਾਤੀ ਆ ਰੋਟੀ ਲੱਗੀ ਆ ਕਿਉਂਕਿ ਪਾ ਕੇ ਤਾਂ ਜਦਾਂ ਇਹਨੇ ਕਮਾਦ ਗੱਡੋ ਨਾ ਹੁੰਦਾ ਵਾ ਮੇਰਾ ਤਾਜ ਕਿੱਥੇ ਗਿਆ ਤਾਜ ਰੋਟੀ ਖਾ ਲੈ ਉਹ ਤਾਜ ਮੈਂ ਗਿਆ ਖੱਤੋ ਨਹੀਂ ਆ ਕੰਚਾਰ ਨੇ ਦੱਤੀ ਮੈਨੂੰ ਦੋ ਵਾਰੀ ਇਹਨੂੰ ਚੋਲ ਪਾ ਕੇ ਦੱਦੇ ਦੋਵੇਂ ਰੀਨੇ ਵਧਾਈ ਲਓ ਆਓ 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 ਤਸ਼ਰਫ ਰਖੋ ਖੁਦ ਸ਼ਰੀਫ ਰੱਖੋ ਆਪਣੇ ਤਸ਼ਰੀਫ ਸ਼ਰੀਫ ਜੀ ਇੱਥੇ ਲਓ ਲਓ ਨਹੀਂ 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 ਲਓ ਲਓ ਰੋ ਰੋਟੀ ਓਏ ਵੀ ਖੋਲਣੀ ਤੇਰ ਕੋ ਖਾਣਾ ਇਹ ਸਿਰਫ ਵੀਡੀਓ ਚ ਦਿਖਾਉਣ ਨੂੰ ਆ ਤੇਰ ਕੋ ਖੋਲਣੀ ਰੋਟੀਆਂ ਹੀ ਰੋਟੀ ਦਾ ਜਿੰਮ ਦੇਣੀ ਇਹ ਤਾਂ ਮੜਿਆ ਸ਼ੋਅਮ ਕਰੀਦਾ ਵੀਡੀਓ ਚ ਦੋ ਬੁਰਕੀ ਰਾਜਨ ਸੋਨੂ ਸਿੱਤ ਵਾਲਾ ਆਣਾਣਾ ਵੀ ਖਾਣਾ ਇਹ ਵੀ ਰੋਟੀ ਨਹੀਂ ਨਹੀਂ ਇਹ ਤਾਂ ਨਹੀਂ ਬਾਤ ਖਾਣਾ ਚਾਰ ਆਮ ਦਾ ਹੋਰ ਨਿੰਬੂ ਦਾ ਨਿੰਬੂ ਦਾ ਚਾਰ ਮਿੱਟੇ ਚੋਲ ਜਿਨ੍ਹਾਂ ਨੇ ਪੁੰਨ ਕੀਤੇ ਤੇ ਆਪਣੇ ਬਣਾਏ ਚੋਲੀਆਂ ਉਹ ਵੇ ਓ ਮਾਈ ਗੋਡ ਓ ਓ ਓ ਉਸਤਾਦ ਜੀ ਸਾਹਮਣੇ ਓ ਓ ਜੋੜੀ ਬਲਾਲ ਉਸਤਾਦ ਜੀ ਸਾਹਮਣੇ ਦਿਖਾੜਿਆ ਓ ਓ ਓ ਉਸਤਾਦ ਜੀ ਸਾਹਮਣੇ ਦਿਖਾੜਿਆ ਹਰਮਣੀਆਂ ਜੀ ਇਹਦਾ ਜੀ ਉਸਤਾਦ ਦਾ ਸਭ ਨੂੰ ਸਿੱਤੂ ਜੀ ਫੋਨੋ ਦਿੱਤੋ ਵਾਲਾ ਮਿੱਠੇ ਚੌਂ ਜਿਨ੍ਹਾਂ ਨੇ ਕੁੰਨ ਕੀਤੇ ਮੈਂ ਆਂਦਾ ਮਿੱਠੇ ਚੌਂ ਜਿਨ੍ਹਾਂ ਨੇ ਕੁੰਨ ਕੀਤੇ ਸਿਰ ਆਪਣੇ ਬਣਾਈਆਂ ਚੋਰੀਆਂ ਇਹ ਕਿਉਂ ਆਹਦੇ ਨੇ ਮੇਲਾ ਨਾ ਤਾਂ ਪੜਾ ਵੀਡੀਓ ਉਹਨੇ ਰੱਖ ਫੈਰੀ ਡਿਆ ਕਰਦੇ ਤੋਂ ਉਹਨੇ ਤਾਂ ਸ਼ਾਇਰੀ ਡਿਆ ਬੋਲਣ ਦਾ ਕਰਾਈਏ ਕਿੱਥੋਂ ਸ਼ੁਰੂ ਕਰੀਏ ਹਾਂ ਭੈਣਾ ਨਾ ਦੇ ਲਾ ਮੇਲਾ ਫੜੀ ਜੋੜੀਆਂ ਪਾਨੀਆਂ ਮੇਰੀ ਜੋੜੀ ਘਾਈ ਦਿੰਦੇ ਮੈਨੂੰ ਇੱਥੇ ਰੱਖ ਲਈ ਗੱਡੀ ਨੂੰ ਨਾ ਨਾ ਕਿੱਥੇ ਦੀ ਜਗਾ ਕਾਲੇ ਚੌਲ ਠੀਕ ਹੈ ਡੇਰੇ ਕਿੱਥੇ ਆ ਬੰਦਾ ਕਹਿੰਦਾ ਕੰਦੀ ਪਤਾ ਹੈ ਹਾਂ ਉਹਨੂੰ ਵੀ ਰਿਸ਼ਤੇ ਆਉਂਦੇ ਆ ਬੰਦਾ ਰਿਸ਼ਤੇ ਬਹੁਤ ਆਉਂਦੇ ਆ ਸਾਨੂੰ ਸਿੱਧੀ ਬੋਸ ਜੇ ਮੈਨੂੰ ਲੈ ਕੇ ਗੱਲ ਆ ਜਾਰੇ ਮਾ ਆ ਪੈਸਾ ਸ਼ਿਕਰ ਨਹੀਂ ਆ ਪਾਪਾ ਹੀ ਆ ਪਾਪਾ ਹੀ ਚਨੋਦ ਰਾਜੋ ਕੇ ਦੀ ਮਿਨਿਟ ਬਾਈ ਸਾਇੰਬਰ ਉਹ ਦੀ ਰੋਟਿੰਗ ਆ ਗਏ ਬਾਤ ਤੁਹਾਡੇ ਨਾਲ ਮਿਲਦੇ ਆ ਪਰ ਬੰਨ ਦੇ ਦੇ ਨਾਮ ਮਿਲੇਗਾ ਇਟਾ ਤਾਂ ਸੈਲੀਬ੍ਰਿਟੀ ਬਹੁਤ ਜਿਆਦਾ ਜਿਹੜੀ ਹਵਾ ਵਗੰਡੀ ਦੇਖੋ ਕੀ ਬਣਿਆ ਤੇ ਹਵਾ ਨਹੀਂ ਬੜੀ ਆ ਆਵਾਜ਼ ਵਿੱਚ ਬੰਦੇ ਉੱਟ ਚੱਲੇ ਆ ਤੇ ਕਰਨਾ ਕੀ ਮੱਲਿਸਾ ਥੋੜਾ ਜਿਹਾ ਮੈਨੂੰ ਕਦੇ ਛੱਡ ਜਾਣਗੇ ਅੱਗੇ ਫਿਰ ਉਹ ਮੇਰੇ ਫਰੈਂਡ ਹੈ ਮੈਂ ਸ਼ਹੀਦ ਬੋਲੋ ਤੇ ਫਿਰ ਮੈਂ ਕਰਦੀ ਹਾਂ ਫਰਜ਼ ਕੀਤਾ ਹੈ ਤੂੰ ਨਾ ਆਉਂ ਤੋ ਅੱਛਾ ਹੈ ਜਬ ਤੂੰ ਆ ਜਾਤਾ ਹੈਂ ਕੀ ਵਾਹ ਵਾਹ ਅੱਛਾ ਨਹੀਂ ਲੱਗਦਾ ਵਾਹ ਵਾਹ ਜਬ ਤੂੰ ਕਿਤੇ ਜਾਤੇ ਹੋ ਤੋ ਮੇਰਾ ਮਨ ਬਹੁਤ ਦੁਖਦਾ ਹੈ ਕੀ ਵਾਹ ਵਾਹ ਮਿੱਠੇ ਚੌਲ ਜਿਨ੍ਹਾਂ ਨੇ ਪਨ ਕੀਤੇ ਦਾ ਰੱਬ ਨੇ ਬਣਾਈਆਂ ਜੂੜੀਆਂ ਆਹ ਹਣੇ ਨਹੀਂ ਬੇਚੀ ਤੇਰੇ ਸ਼ਰੀਰ ਚ ਕੀਤੀ ਆਏ ਰੰਗ ਜਾ ਲਿਆਓ ਗ੍ਰੈਡ ਮਿੱਠੇ ਚੌਲ ਜਿਨ੍ਹਾਂ ਨੇ ਪਨ ਕੀਤੇ ਦਾ ਰੱਬ ਨੇ ਬਣਾਈਆਂ ਨਹੀਂ ਖਾਣੇ ਭਾਈ ਮੈਂ ਆਪਣੇ ਵਿਆਹ ਚ ਤਾਂ ਸਰਬਾਦਾ ਬਣਾਉਣਾ ਵਾ ਬੇੜਾ ਪੁੱਤ ਆਵੇ ਉਹ ਰੋਟਾ ਮੇਰੇ ਨਾਲ ਬਣਾਏ ਜਦੋਂ ਨੇ ਤੂੰ ਵਿਆਹ ਕਰਾਉਣਾ ਮੇਰੇ ਧੋਲੇ ਆਏ ਨੇ ਡੱਡ ਜਿਵੇਂ ਚੰਗਾ ਲੱਗੂਗਾ ਸਰਬਾਲਾ ਹੁਣ ਤੁਸੀਂ ਕਹਿਣੀ ਕਿ ਪਹਿਲਾਂ ਕਰਾਉਣਾ ਧੋਲੇ ਉਹ ਤੋਂ ਪਹਿਲਾਂ ਹਾਂ ਜਦ ਤੇ ਮਾਨੂੰ ਨੇ ਬੁੱਢੀ ਹੈ ਨਾ ਤੇ ਮੂੰਹ ਚ ਦੰਦ ਨਹੀਂ ਕੋ ਰਹਿਣਾ ਇਹਨੇ ਇਹਨੇ ਕਹਿਣਾ ਅੱਜ ਭਣ ਕੇ ਕਰਾੜਾ ਦੇ ਦੇ ਅੱਜ ਭਣ ਕੇ 18 ਸਾਲਾਂ ਦਾ ਆ ਜਾ ਜਿੱਦਾਂ ਹੋ ਗਿਆ ਕਰਾ ਲਈ ਚਲ ਠੀਕ ਚਲ ਉਠ ਨਹੀਂ ਹਾਂ ਬ੍ਰੈਡ ਲਿਆਵੋ ਗਾਇਸ ਇਹਨੇ ਐਵੇਂ ਹੱਥ ਚੁੱਕੀ ਹੈ ਖਾਣਾ ਪੀਣਾ ਨੇ ਕੁਝ ਨਹੀਂ ਆ ਤੇ ਹੁਣ ਮੈਂ ਦੱਸ ਨਹੀਂ ਸਕਦਾ ਕਿ ਹੁਣ ਇਹ ਕੀ ਹੋਇਆ ਵਾ ਫੇਰ ਕਹਿਣਾ ਵਾ ਵਲੋਗ ਦੇ ਵਿੱਚ ਨੇ ਰੋਲਾ ਪਾਤਾ ਹਾਂ ਕੀ ਦੱਸ ਕਦੇ ਕਬੀ ਕਬੀ ਬਾਪਾ ਕਹ ਰਾਣੀ ਪੇਂਟ ਨਹੀਂ ਪਾਉਣੀ ਪੇਂਟ ਨਹੀਂ ਪਾਉਣੀ ਪੇਂਟ ਪੇਂਟ ਸੀਤੋ ਵਾਲੇ ਦੇ ਅਹੀਂ ਬਹੁਤ ਅਹੀਂ ਪਿਆਰ ਕਰਦੇ ਹੋ ਉਸਤਾਦ ਉਸਤਾਦ ਜੀ ਉਸਤਾਦ ਜੀ ਜਦੋਂ ਸੋਨੂ ਆ ਕੇ ਆਹ ਕਹਦੇ ਹਾਂ ਤੁਹਾਨੂੰ ਜਦੋਂ ਸੀਤੋ ਆ ਗਿਆ ਆਹ ਕਹਦੇ ਹਾਂ ਜਦੋਂ ਵਾਲਾ ਆ ਗਿਆ ਫਿਰ ਆਹ ਕਰ ਹਾਂ ਏ ਸੋਨੂ ਸਿੱਧਾ ਵਾਲਾ ਆ ਸੋਨੂ ਦੋਨੋਂ ਮੂੰਹ ਨੇ ਵੜਾਏ ਆ ਪਰ ਵਾਲਾ ਪਾਉਣ ਨੂੰ ਇਹ ਉਸਤਾਦ ਆ ਪੈਸੇ ਦਾ ਉਸਤਾਦ ਦਾ ਹੀ ਡਿਟਰ ਕੱਢਣ ਵਾਲਾ ਹੁਣ ਹੋਰ ਕਿਦਨ ਕੋ ਕਿਦਨ ਕੋ ਜਦੋਂ ਪਾਪੀ ਚੁੰਮੀ ਵਾਲੀ ਵੇਦੀ ਫਾਇਦਾ ਆ ਪਾਪੀ ਚੁੰਮੀ ਵਾਲੀ ਇਹਨਾਂ ਦੀ ਲਾਵੇ ਬਹੁਤ ਜ਼ਿਆਦਾ ਫਾਇਦਾ ਲਾਓ ਆਪਾਂ ਡਿਊਟੀ ਤੋਂ ਆ ਗਏ ਆ ਤੇ ਇਹਨਾਂ ਨੂੰ ਹੁਣ ਕਹਿ ਰਹੇ ਆ ਵੀ ਇਹਨੂੰ ਲਿਆ ਕੇ ਸੋਨੂ ਮੈਂ ਬਾਰ-ਬਾਰ ਕਹਿੰਦਾ ਭਤੀਜੀ ਗਾਣੀ ਇਹ ਤੁਝੇ ਦਾ ਕੇ ਨਾਮ ਉਸਤਾਦ ਦਾ ਉਸਤਾਦ ਦਾ ਸੀਤ ਵਾਲਾ ਸੀਤੋ ਵਾਲਾ ਨਰਾਨੀ ਨਾ ਨਾਮ ਦੇ ਵਿੱਚ ਜੇ ਦਾ ਨਾ ਤੈਨਾਂ ਨੀ ਕਰਨ ਨਾਲ ਸਮਝ ਜਾਂਦੇ ਤੈਨਾਂ ਨਹੀਂ ਲੱਗਿਆ ਨਾ ਤੈਨਾਂ ਰੀ ਸਾਨੂੰ ਸੀਤੋ ਵਾਲਾ ਨੀਟੂ ਹਿਰਾਵਾਲਾ ਇਹਦਾ ਮਹਾਂਦਰਾ ਉੱਤੇ ਬਿੰਦਾ ਜੇ ਨਿੱਕੇ ਨਹੀਂ ਬਾਲਬੀਰ ਨਹੀਂ ਮੈਂ ਜਿਹਦੇ ਵਿੱਚ ਹੁੰਦੀ ਦੀ ਬੁਰੀ ਪਰੀ ਨਹੀਂ ਮੈਨੂੰ ਇੱਕ ਵਾਰੀ ਦੱਸੋ ਲਾਸ ਵਾਰੇ ਵੀ ਨਹੀਂ ਲਿਓਣੇ ਸਮਝਾ ਸਮਝਾ ਲੈ ਲੋ ਤੈਨਾਂ ਨਹੀਂ ਲਿਓਣੇ ਸਾਡੇ ਭਾਈ ਬੋਹ ਪਾਹਿਆ ਦੀ ਹੈ ਸਾਡਾ ਭਾਈਆ ਬਹੁਤ ਗਰੀਚ ਆ ਚਲੋ ਠੀਕ ਹੈ ਮਾਰੀ ਮੋਟੀ ਥਾਂ ਦੇ ਜਾਂਦਾ ਨਹੀਂ ਕਿਉਂ ਆ ਯਾਰ ਇੱਥੇ ਆਓ ਫਾਇਆ ਚੋ ਹੰ ਬਾਹਰੋਂ ਸੀ ਤੋੜਿਆ ਬਾਹਰ ਲੈ ਜੀ ਆਹ ਪਹਲਵਾਨ ਬਣਾ ਗਿਆ ਤੂੰ ਆਹ ਫੇਰ ਕੋਣਾ ਬੜੇ ਢਾ ਤੂੰ ਚੱਲ ਫੋੜ ਈ ਆ ਗਿਆ ਅੰਦਰ ਚੱਪ ਜਾਣੀ ਪਈ ਮਗਰ ਕੈਮਰਾਮੈਨ ਕਿੱਥੇ ਆ ਬੰੂ ਵੀ ਮਾਰਵੇ ਡੰਗਾ ਆ ਗਈ ਆ ਗਈ ਹਵਾ ਫਟਾ ਮੁਤ ਉਹ ਸੋਨੂ ਸੀ ਤੋ ਰੁਕ ਜਾ ਰੁਕ ਜਾ ਇੱਧਰ ਕਰੋ ਉੱਤੋਂ ਉੱਤੋਂ ਰੋਣੀ ਜਿਹਾ ਵਜਿਹੜਾ ਨਾ ਸਾਤਾ ਬਰਾਂ ਤੜੀਓ ਦਾਣੇ ਨਾ ਵੇਚੇ ਜਾਣ वही जड़ी वही फसल है इतना काल करूँ क्या यार इतना नहीं गालबानी पक्के तो बगैर प्राणा लगू गालबानी है हम्म आप प्राणे यार का फूंका मारी मैं है मैं डाइज़ ना प्राणा किसे है फूंक मार हाँ प्राणा नहीं है मार के ये पास फूंक मार मार फूंक आ गया आ गया तेरे तो मार कोई साबा है वो आप है बुरे ओ आई ਕਾ ਬਣੀ ਗੱਲ ਉਹ ਮੇਰਾ ਰਹਾ ਪਰ ਉਹ ਨਰੇ ਦੀ ਤਾਰ ਨੂੰ ਤਾਰ ਲਾ ਦੇ ਨਹੀਂ ਆ ਜਾ ਨਹੀਂ ਤਾਰ ਕੋਈ ਤਾਰ ਨੂੰ ਦੇ ਦੇ ਤਾਰ ਹੈਗੀ ਹੋ ہاں ਨਹੀਂ ਹੈਗੀ ਹੈ ਹਾਂ ਆ ਇੱਥੇ ਜੀ ਜੀ ਮੈਂ ਪਾ ਪਾ ਲਿਆ ਤਪੜ ਦੋ ਜੇ ਤਪੜ ਦੇ ਪਾਣੀ ਸਾਰੇ ਇਦਾਂ ਹੀ ਆ ਰੋਲ ਲੈਣੀ ਇਦਾਂ ਕਰ ਤੂੰ ਇੱਕ ਦੀ ਵੇਖ ਲੈ ਕਰ ਜੀਉ ਗਾਣੇ ਤਪੜ ਲਾਉ ਆ ਗਿਆ ਯਾਰ ਆ ਯਾਰ 쿨ਰ ਲੈ ਆਈਏ ਚੱਲ ਗੱਡੀ ਅਗਰ ਗੱਡੀ ਦਾ ਚਲਾ ਲੀਏ ਸੀ ਆਹ ਥੂੜ ਹੈਗਾ ਪਰ ਹਟਵਾ ਛੱਟਵਾ ਕੋਈ ਨਾ ਲਾ ਦੂ ਮੈਂ ਜੀ ਪਾਸ ਦੇ ਦੂੰਗਾ ਅੰਦਰ ਨਾਲ ਲੀਡ ਹੈ ਜੀ ਲੀਡ ਲਿਆ ਇਹ ਤਾਂ ਗੱਡੀ ਦਿਮਾਗ ਚ ਨੁਕਸਾਨ ਪਾ ਗਿਆ ਮੈਂ ਕੰਮ ਕਰ ਤਰੀ ਜਾਂਦੀ ਚਲਾ ਆਪਾਂ ਜੀ ਅੰਦਰੋਂ ਲਈ ਲੀਡ ਦੇ ਥੋੜੀ ਸਾਰ ਦੇ ਸਾਹਮਣੇ ਦੇ ਸਾਹਮਣੇ ਆਲੇ ਯਾ ਫਾਇਰ ਮੈਂ ਲੈਦਾ ਕੱਲਾ ਲੈ ਮੈਂ ਕੱਲਾ ਤੂੰ ਪਰਦਾ ਮਾਰ ਇਹ ਤਾਂ ਗੱਲ ਤੋਂ ਲਾਗ ਲੈ। ਨਵੇਂ ਸਾਈਟ ਤੇ ਚੱਲ ਜੀ ਗੱਲ ਸੁਣ ਨਾ ਆਓ ਥੋੜੀ ਤਾਲ ਤੇ ਦੇ ਥੋੜੀ ਮੈਂ ਤਾਰ ਬਿਜਲੀ ਬੋੜ ਚ ਲਗਾ ਲੈ ਉਹ ਐ ਉਹ ਸ਼ੂਟਿੰਗ ਕਰਨੀ ਐ ਇਹ ਫਿਲਮੀ ਸ਼ੂਟ ਕਰੀ ਜਾਨੀ ਇਹ ਨਾ ਮੈਂ ਲੀਡ ਹੈਗੀ ਮੈਂ ਦਾ ਕੇ ਵੀਡੀਓ ਦੀ ਕਲਿੱਪ ਲਈ ਤੇ ਤੁਹਾਨੂੰ ਵਿਖਾਇਆ ਵੇ ਦੋ ਬੰਨਿਆਂ ਨੂੰ ਕਮੀ ਲਾਇਆ ਔਰ ਕੁਝ ਵੀ ਨਹੀਂ ਇਹਨਾਂ ਕੋ ਨੇਪਰੇ ਨਹੀਂ ਚੜਿਆ ਕੋ ਕੰਮ ਦੋਵੇਂ ਨਕਮੇ ਸਾਹਬ ਨਾ ਨਾ ਤੇ ਇਧਰ ਮੌਸਮ ਬੜਾ ਸੁਹਾਣਾ ਹੈ ਤੇ ਬੱਦਰਪੁਰ ਮਾਇ ਨਮਾ ਬਿਹਾਰ ਕੇ ਚੱਲ ਚੱਡਾਈ ਉਹ ਉੱਥੋਂ ਮੋੜਿਆ ਬੰਮੀ ਛੋਟਾ ਮੈਂ ਰੱਬ ਦਾ ਵਾਤਾ ਮੇਰੀ ਅੱਖ ਤੇ ਮੇਰੀ ਇਤਰਾ ਦਾ ਨਾ ਜਾਣਦਾ ਹਾਂ ਤੇ ਉਹ ਤੋਂ ਮੁੰਨਰ ਬੱਬੀ ਸਮਾਨ ਮੈਂ ਤਾਂ ਮਾਸਰ ਦੀ ਇੱਕ ਮੈਂ ਤੁਹਾਡੀ ਆਖੀ ਮੰਨ ਲਈ ਨਾ ਇਹ ਮੈਨੂੰ ਜਦਾਂ ਗਾਲ ਸੁਟਵਾਕ ਹੁੰਦੀ ਨਹੀਂ ਦੋਏ ਤੇ ਭਰੁਈਆ ਮੇਰਾ ਉਦੋਂ ਬਾਅਦ ਭੈਣ ਉਤ ਮੈਂ ਚੱਲਣਾ ਮੈਂ ਪੁੱਤੂ ਨਹੀਂ ਅੱਜ ਦੀ ਛੜੀ ਰੋ ਆ ਚੰਗਾ ਇਹ ਕੋ ਕੰਮ ਕਰਨ ਲਾਇਆ ਵੀ ਲੋ ਇਹਦਾ ਸਾਰਾ ਕੰਮ ਕੋ ਕਰਾਂ ਚੰਗੀ ਤਰ੍ਹਾਂ ਇਹਨੂੰ ਕੋ ਕੰਮ ਕਰਾਉਣਾ ਤੇ ਕੰਮ ਕਰਾ ਕਰਾ ਕੇ ਇਹਦੀ ਇੰਨੀ ਜਿਆਦਾ ਮਤ ਮਾਰਨੀ ਨਾ ਪੂਰੀ ਮਤ ਮਾਰ ਦੇਣੀ ਸੋਨੂ ਆ ਵੀ ਦੇਓ ਕੰਪੜੀ ਇੱਥੇ ਉਹਨੇ ਕੱਢੀ ਉਹਨ ਬ੍ਰੈਡੋ ਆ ਰਹੇ ਹੁਣ ਦੂਜੇ ਪਕੜ ਕੱਢਣੇ ਕਿ ਦਹੀਂ ਜਾਣੀ ਲਿਆ ਕੇ ਦੇਂਦੇ ਕੁਛ ਸੋਨੂ ਖਾਣੇ ਖਾਣੇ ਆ ਕੋੜੇ ਖਾਣੇ ਆ ਲੈ ਆਂ ਦੇ ਇਹਦੇ ਬ੍ਰੈਡ ਸੋਨੂ ਤੇ ਜਾ ਲਿਆ ਕਰ ਬ੍ਰੈਡ ਵੀ ਲਿਆਉਂਦੇ ਚ ਲੈ ਆ ਕੇ ਤਾਂ ਮੈਂ ਲਿਆ ਸੋਨੂ ਲਿਆਓ ਚੱਲ ਜਾਨੇ ਤਪਾ ਯਾਰ ਸੋਨੋ ਨਾਲੇ ਕਦੂ ਲੈ ਆਓ ਸੋਨੋ ਲੱਭਦਾ ਨਾਲੇ ਕਦੂ ਲੈ ਆਓ ਸੋਨੋ ਉੱਪਰ ਘੱਟ ਸਿੱਧਾ ਸਾਹ ਬਾਹੂ ਚੁਲਿਏ ਨਹੀਂ ਸੋਨੋ ਬੇਹਾਨਾ ਬੋ ਦੋ ਕੰਮ ਨੇ ਇਹ ਕਹੇ ਜੋਗੇ ਹਨ ਸੋਨੋ ਕੌਣ ਸੋਨੋ ਉਸਤਾਦ ਜੀ ਐਸੀ ਤੋ ਐਨੇ ਜੋਗੇ ਨਹੀਂ ਕੋਈ ਕੰਮ ਕਰ ਲੈ ਪਤਾ ਨਾਲੇ ਸੋਨੋ ਸਿੱਤੂ ਆਵੇ ਮੈਂ ਕੰਮ ਇਹ ਸਾਰੇ ਟੀਵੀ ਚ ਰਮੂ ਨਹੀਂ ਨਹੀਂ ਹੋਦਾ ਤੇਰੇ ਕਰਕੇ ਨਹੀਂ ਨਾਲੇ ਕੋਈ ਸਬਜ਼ੀਆਂ ਤੇ ਨਾਲੇ ਬਰਾਂਹ ਲੈ ਆਏ ਮਮੀ ਦਾ ਚੈੱਕਅਪ ਕਰਾ ਕੇ ਲਿਆ ਤੇਰੇ ਕਰਕੇ ਸ਼ਾਮ ਨੂੰ ਕੋਸਰੇ ਸਕੇ ਮੈਂ ਨਹੀਂ ਆ ਗਿਆ ਮਾਂ ਤੇ ਛੇਤੀ ਖਾਣਾ ਕਰ ਵਰਦਿਸ ਵਰਤੀਸ ਨਾ ਵਰਤ ਪਈਆ ਬਣਾਉਂਡ ਆਏ ਨਹੀਂ ਤੇਰੇ ਕਰਕੇ ਮਟਿਆਰੇ ਕੇ ਵੀ ਨਹੀਂ ਤੇਰੇ ਕਰਕੇ ਆ ਸੋਨੋ ਸੀਤਾ ਸੋਨੋ ਸੀਤਾ ਵਾਲਾ ਜੋ ਜੋ ਜਿਹੜਾ ਕੰਮ ਕਹਿੰਦੇ ਉਹ ਇਹਨੂੰ ਕੋ ਕਰਾਉਣਾ ਹਾਂ ਨਾ ਇੱਕ ਜਿਹੜੀ ਤਰ੍ਹਾਂ ਦੀ ਸੌਂਤਾ ਉਂਗਲਾਂ ਤੇਰੀਆਂ ਵਾਲੀ ਲਾਈ ਇਹ ਉੱਥੇ ਕੀ ਆ ਚੱਲ ਦੋਸਤੋ ਆਜੋ ਕੀ ਆ ਚੱਲ ਦੋਸਤੋ ਉਂਗਲਾਂ ਉੱਥੇ ਬੜੋ ਬੜੀ ਕਾਰਿਓ ਕਿ ਜਦੋਂ ਵਾਟਨਾ ਬੜਮਨੀ ਬਹਿ ਜਾਂਦਾ ਕਾਰਿਓ ਨਹੀ ਆ ਦਸਤਾ ਸੋਨੂ ਜੀ ਤੇ ਵੀ ਇਹਨਾਂ ਦੀ ਕੋਈ ਕਰਜ ਦੱਸੋ ਨਾ ਫੇਰ ਮੈਂ ਤੁਹਾਨੂੰ ਗਾ ਦੇਵਾਂਗਾ ਗਾ ਕੇ ਕਿਹੜਾ ਗਾਣਾ ਤੇਰੇ ਕਰਕੇ ਵੀ ਟੱਕ ਪਾਲਿਆ ਨੀਓ ਤੇਰੇ ਕਰਕੇ ਸੋਨੋ ਸੀਤੋ ਵਾਲਾ ਤੂੰ ਭਰਾ ਜਾਣਾ ਕਿ ਨਹੀਂ ਤੇਰੇ ਹੱਥ ਜੁੜੇ ਆਜਾ ਤੇਰਾ ਗੋਡੇ ਪੈ ਜੰਨੇ ਆ ਚੱਲ ਚੱਲ ਫਿਰ ਉੱਠ ਪਈਆ ਚਲੀਏ ਤੂੰ ਗੱਲਾਂ ਚੱਲ ਜਾ ਹਾਂ ਮੰਮੀ ਨੇ ਜਣਾ ਮੰਮੀ ਦਾ ਚੈੱਕ ਅਪ ਕਰਾ ਲਿਆ ਨਾਲੇ ਸਬਜ਼ੀ ਸਬਜ਼ੀ ਤੋਂ ਮੰਗਾ ਲੈਂਦੇ ਹਾਂ ਮੰਮੀ ਹਾਂ ਦਾ ਕਪੀੜ ਨੂੰ ਅਈ ਸ਼ਾਮਾਂ ਜਾਵਾਂਗੇ ਮੱਥਾ ਟੇਕ ਕੇ ਯੈਸ ਮੈਂ ਤਾਂ ਸੱਚੇ ਪਾche ਮਹੀ ਆ ਜੇ ਜਾਬੀ ਨਾਲ ਖਟੀਆਂ ਚੱਲ ਆ ਰੱਤ ਨੂੰ ਤੇਰੀ ਮੈਂ ਬੁਲਾਣ ਆ ਕਣਕਾਂ ਪਕੀਆਂ ਕਿਹੜੀ ਗੱਲ ਕਰਤੀ ਬਾਹਮਣਿਆਂ ਵੀ ਨਹੀਂ ਕਣਕਾਂ ਦੀ ਜੀ ਤੂੰ ਕੀ ਕਹਤਾ ਫੜੋ ਪਰ ਆਪੇ ਥੋੜਾ ਮਾਰੇ ਮਾਇ ਨੇ ਮਾਇ ਮਾਰੀਆਂ ਮਾਰ ਕੇ ਮੁੰਡਾ ਮੁੰਤਰਾ ਤੇ ਨਹੀਂ ਬੀਜੀ ਕਣਕ ਆ ਢੀਰੀ ਇਹਨੂੰ ਕੋਈ ਪਰਵਾਹ ਨਹੀਂ ਆ ਇਨੂੰ ਨੇ ਕੋਈ ਪਰਵਾਹ ਨਹੀਂ ਜੇ ਪਿਓ ਨੂੰ ਫੇਰੋਗੇ ਉਸਤਾਜ ਜੀ ਸਾਡੇ ਸਾਰਿਆਂ ਦੇ ਹਮਦਰਦ ਸਾਰਿਆਂ ਦੇ ਹੈੱਡ ਪ੍ਰਧਾਨ ਜੋ ਧਿਆਨ ਦੇਣ ਸਭ ਦੇ ਡਿਗਰੀ ਬੈਂਦੀਆਂ ਪ੍ਰਧਾਨ ਮੁੱਖ ਪ੍ਰਧਾਨ ਉੱਗੇ ਉੱਗੇ ਪ੍ਰਧਾਨ ਸਾਡੇ ਪ੍ਰਧਾਨ ਸਾਹਿਬ ਉਹ ਵਾਜਲੀ ਚੱਲ ਗਏ ਡੰਡਾ ਫੜ ਗਿਆ ਜਦੋਂ ਡੰਡਾ ਵੱਜਦਾ ਹੁੰਦਾ ਨਾ ਫਿਰ ਸਾਰੇ ਜਦੋਂ ਪਾਣੀ ਲਿਆ ਆ YouTube ਤੇ ਹੀ ਆਪਣੀਆਂ ਮੋਰਸਾਂ ਦੀਆਂ ਗੁੱਪੀਆਂ ਲੱਖ ਰੁਪਇਆ ਮੋਰਸਾਂ ਦਾ ਲੈਣਾ ਵਾ ਥੋੜਾ ਜਿਹਾ ਕੰਮ ਕਰਾਉਣਾ ਲੈਣਾ ਥੋੜਾ ਜੀ ਖਾਲਦਾਲ ਤੇ ਚਲੇ ਮੇਰਾ ਫੜੋ ਮੁੱਤਰੀ ਚ ਬਾਣ ਤੇਰੀ ਮਾੜੀ ਯਾਰ ਉਹ ਰਾਤ ਤੱਪੜ ਘਾੜੀ ਕਰਦੀ ਸਰੋਂ ਉੱਚ ਇਹ ਆਂਦਾ ਆਂਦਾ ਨਹੀਂ ਆਇਆ ਜੱਬਕੀ ਦੋ ਰਾਂ ਤੁਵਾਰੀ ਹੋਰ ਬਾਸ ਖਾਇਓ ਉਹ ਭਾਈਆ ਤੱਪੜ ਜੇ ਸਰੋਂ ਓਏ ਉਹਨੇ ਆਹ ਬਹੁਤ ਤੱਪੜ ਘਾੜ ਕੇ ਆ ਬਿਆ ਖੇਚਲੇ ਆ ਰਹੇ ਆ ਵੀ ਜੇ ਨਾ ਕੱਪੜਾ ਕੁੰਡਾ ਨਹੀਂ ਮੰਮੀ ਜਾਓ ਫਿਰ ਜੇ ਤੁਸੀਂ ਜਾਣਾ ਤੇ ਫੇ ਮਿਲਣਗੇ ਦੋ ਤੁਹਾਨੂੰ ਬੰਦੇ ਜਿਹੜੇ ਕਿ ਬਹੁਤ ਹੀ ਇਹਨਾਂ ਨੇ ਆਪ ਪੁੱਛਿਆ ਹੀ ਆ ਬੰਦ ਰਿਆ ਬੰਦ ਕਰੋਗੇ ਤੇ ਬੰਦ ਹੋਊਗਾ ਕਿ ਆਪਣੇ ਆਪ ਹੋਏ ਨਾ ਮੈਂ ਇਹ ਆਟੋਮੈਟਿਕ ਤਾਂ ਨਹੀਂ ਹੈ। ਹਾਂ ਆਟੋਮੈਟਿਕ ਹੀ। ਤੂੰ ਕਿਧਰੋਂ? ਫੋਨ ਲਾਈਏ ਨਾ ਮੈਨੂੰ ਹਾਂ ਇਹ ਬੜਾ ਮਾਰ। ਦੌਧੀ ਬੜੀ ਛੇਤੀ। ਕੌਣ ਨੇ? ਓਏ ਅੰਦਰੋਂ ਪਾਣੀ ਦਾ ਕਲਾ ਲਿਆ ਠੰਡਾ। ਪਿਛੇ ਜਾ ਪਈ ਥਾਡੇ। ਬੋਤਲ ਕਰਦੀ। ਅੱਛਾ ਕਿਧਰ? ਲਓ ਜੀ ਆਪਣੀ ਆ ਗਈ ਚਾਹ ਤੇ ਪੀਤਾ ਨੂੰ ਭੇਜਾਂ ਨਮਕੀਨ। ਉਹਨੇ ਇਹ ਨਾ ਪਾਣੀ। ਤੇ ਪੀਤਾ ਨੂੰ ਨਮਕੀਨ ਲੈਣ ਭੇਜਿਆ ਤੇ ਪੀਤਾ ਮਸੇ ਕੋਲਾ ਭਰ ਕੇ ਲੈ ਗਈ। ਠੀਕ ਹੋਸਣ ਦੀ। ਚਾਹ ਵਾਲੀ ਪੀ ਲਈਏ। ਚਨਾਰਾ ਲਾ ਮੌਸਮ ਨੇ ਅੰਬਾਰੀਸ਼ ਹੋਂਦੀ ਆ ਥੋੜੀ ਥੋੜੀ ਚਾਹ ਬਣੀ ਪੀਣਾ ਇੱਥੇ ਮੈਂ ਆਉਗਾ ਨਮਕੀਨ ਖਾਂਦਾ ਖਾ ਪੀ ਕੇ ਫਿਰ ਕਰਦੇ ਆਂ ਵਲੋਗਾਂ ਦੇ ਜੰਸੋ ਲਓ ਜੀ ਦਾਲ ਭਰਨ ਵਾਸਤੇ ਰੱਖ ਦਿੱਤੀ ਗਈ ਆ ਤੇ ਅੱਜ ਕਹਿੰਦੇ ਆ ਕਿ ਦਾਲ ਬਣਾਉਣੀ ਆ ਤੁਹਾਨੂੰ ਦਾਲ ਬਣਾ ਲਓ ਇਧਰ ਪੀਤਾ ਨੂੰ ਮਿਲੋ ਪੀਤਾ ਨੂੰ ਤੇ ਇਹ ਹੁਣ ਇਹ ਸਿੱਧੀ ਕਰਕੇ ਬਾਹਰ ਕੱਢਿਆ ਸਕੂਟੀ ਜੇ ਧਿਆਨ ਨਾਲ ਵੇ ਲੋ ਇਨ ਦੇ ਹਾਲ ਨਨੇ ਬਹੁਤ ਜਿਆਦਾ ਹੀ ਸਦਾ ਆ ਬਹੁਤ ਜਿਆਦਾ ਪਰ ਉਹ ਤੇ ਆ ਨਾ ਕੱਢਿਆ ਹੋਲੀ ਨਾ ਜੇ ਨਹੀਂ ਚਲਾਉਣੀ ਹੁੰਦੀ ਤੇ ਲੈ ਮੈਂ ਚਲਾਵਾਂ ਤੇ ਅੰਨ ਸੁਧੀ ਲਿਆਓ ਦੋ ਸੁਧੀ ਸੁਧੀ ਲਾਓ ਤੇ ਕਾਫੀ ਬਾਰਿਸ਼ ਜਿਹੜੀ ਉਹ ਪੈ ਗਈ ਉਹ ਡੀਆ ਤੇ ਲਾਗੇ ਚਾਗੇ ਦੇ ਜਿਹੜੇ ਪ੍ਰਿਪਰ ਵਗੈਰਾ ਉਹ ਵੀ ਡੇਜੇ ਨੇ ਓਏ ਪਰ ਇਹ ਨਾ ਕਰਦੇ ਪਰ ਬਾਅਦ ਕਰੋ ਕਿ ਉਹ ਫੋਲੋ ਇੰਜੋਏ ਚੱ ਗੱਡੀ ਜਣਾ ਮਾਰ ਦਿਓ ਚਲੋ ਤੇ ਹੁਣ ਮੱਲੀ ਸਾਹ ਨੂੰ ਕੰਮ ਕੰਮ ਕਰਾਉਣੇ ਪਏ ਆ ਮੱਲੀ ਸਾਹ ਕੇ ਨਹਿਂਦੀਏ ਪਾਣੀ ਪੀਣ ਵਾਲਾ ਹੋ ਗਿਆ ਫੁੱਲਾਂ ਨੂੰ ਦੋ ਮਿੰਟ ਕੁੜੀ ਨੰਨੀ ਤੇਰੇ ਨੇ ਵਾਦੀ ਗੱਲ ਲੈ ਵੀ ਹੁਣ ਇਹਨਾਂ ਲੜੀ ਜਾਣਾ ਆਪਸ ਵਿੱਚ ਲੜ ਲੜ ਕੇ ਪਾਗਲ ਹੋਏ ਨਾ ਜੀ ਅੱਜ ਕੱਲ ਦੇ ਬੱਚੇ ਵੀ ਨਾ ਗੱਡੀ 'ਚ ਨਹੀਂ ਜਾਣੀ ਚਾਹੀਦੀ ਆ ਵੇਖ ਲੋ ਫੇਰ ਤੁਰ ਕੇ ਕਿੱਥੋਂ ਆਈ ਕਿ ਲਿਬੜੀ ਕਿਤੇ ਇੰਨੇ ਤੇ ਕੋਕੜੀ ਨੀਨੂ ਹੈਗੀ ਸਾਰੀ عمر ਹੀ ਨਾ ਬਾਕੀ ਹਾਂਜੀ ਜੀ ਹੁਣ ਮੈਂ ਨਾ ਕਰ ਰਹੀ ਆ ਇੱਥੇ ਹੀ ਬਲੌਗ ਦਾ ਚੈਨਲ ਸਬਸਕ੍ਰਾਈਬ ਕਰਿਓ ਵੀਡੀਓ ਨੂੰ ਲਾਈਕ ਸੋਣਾ ਤੇ ਕਮੈਂਟ ਕਰਿਓ ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਤੇ ਨਵੀਂ ਵੀਡੀਓ ਹੋਣੀ ਆ ਆਪਾਂ ਸਟਾਰਟ ਕਰ ਦਿੰਦੀ ਆ ਕਿ ਅੱਜ ਟਾਈਮ ਤੋਂ ਪਹਿਲਾਂ ਜਿਹੜਾ ਵਲੌਗ ਹੈ ਆਪਣਾ ਕੰਪਲੀਟ ਹੋ ਚੁੱਕਾ ਵਾ ਤੇ ਨਾਲ ਦੀ ਨਾਲ ਹੀ ਜਿਹੜੀ ਵੀਡੀਓ ਸਟਾਰਟ ਕਰ ਦਾਂਗੇ ਸਾਡੀ ਮੰਮਾ ਨਾਲ ਨਹੀਂ ਰੱਖਤੀ ਇਦਰ